ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਰਸੋਈ ਦੇ ਵਿੱਚ। ਅੱਜ ਅਸੀਂ ਆਪਣੀ ਰਸੋਈ ਦੇ ਵਿੱਚ ਬਣਾਉਣ ਲੱਗੇ ਹਾਂ baigan ਦਾ bhartha। ਬੈਂਗਣ ਦਾ bhartha ਹਾਲਾਂਕਿ ਸਾਰੇ ਲੋਕ ਹੀ ਬਣਾਉਂਦੇ ਨੇ, ਪਰ ਅਸੀਂ ਅੱਜ ਬਣਾਵਾਂਗੇ ਥੋੜਾ ਜਿਹਾ ਵੱਖਰੇ ਤਰੀਕੇ ਦੇ ਨਾਲ। ਲੋਕ ਕੀ ਕਰਦੇ ਨੇ, ਬੈਂਗਣ ਨੂੰ ਪਹਿਲਾਂ ਭੁੰਨਦੇ ਨੇ ਸਾਰੇ ਨੂੰ, ਤੇ ਉਹਦੇ ਵਿੱਚ ਜੇ ਕੋਈ ਕੀੜਾ ਮਕੌੜਾ ਵੀ ਹੋਵੇ ਉਹ ਵੀ ਭੁੰਨਿਆ ਜਾਂਦਾ। ਪਰ ਸਾਡਾ ਬੈਂਗਣ ਦਾ bhartha ਬਣਾਉਣ ਦਾ ਤਰੀਕਾ ਥੋੜਾ ਜਿਹਾ ਵੱਖਰਾ ਹੈ। ਕਿਵੇਂ ਦਾ ਤਰੀਕਾ ਹੈ ਉਹ ਤੁਹਾਨੂੰ ਸਾਰੀ ਵੀਡੀਓ ਦੇ ਐਂਡ ਤੱਕ ਪਤਾ ਲੱਗ ਜਾਏਗਾ। ਬਣੇ ਰਹੋ ਸਾਡੇ ਨਾਲ ਤੇ ਸ਼ੁਰੂ ਕਰਦੇ ਹਾਂ ਬਣਾਉਣਾ ਬੈਂਗਣ ਦਾ bhartha।
ਛੋਟੇ ਪੀਸ ਕਰਕੇ ਬਾਲ ਇੱਕ ਸੀਟੀ ਦਵਾ।
ਲਓ ਜੀ, ਪਹਿਲਾਂ ਆਪਾਂ ਲੈਣਾ ਸਬੂਤਾ ਬੈਂਗਣ। ਐਵੇਂ ਦਾ ਸਬੂਤਾ ਬੈਂਗਣ ਹੁੰਦਾ, ਇਹਨੂੰ ਦੋ ਹਿੱਸਿਆਂ ਦੇ ਵਿੱਚ ਕੱਟ ਕੇ ਤੇ ਫਿਰ ਇਹਦੀ ਛਿੱਲੜ ਲਾਹ ਲੈਣੀ ਹੈ। ਛਿੱਲੜ ਲਾਹ ਕੇ ਇਹਨੂੰ ਅੱਧੇ ਅੱਧੇ ਪੀਸ ਕਰ ਲੈਣੇ ਨੇ, ਜਿੱਡਾ ਕੁ ਆਹ ਪੀਸ ਕੀਤਾ। ਇਹਦੇ ਨਾਲ ਇਹ ਹੁੰਦਾ ਵੀ ਜੇ ਵਿੱਚ ਕੋਈ ਕੀੜਾ ਮਕੌੜਾ ਹੋਏਗਾ ਉਹ ਨਿਕਲ ਜਾਏਗਾ। ਜੇ ਤੁਸੀਂ ਸਿੱਧੇ ਬੈਂਗਣ ਨੂੰ ਹੀ ਮਤਲਬ ਬਿਨਾਂ ਕੱਟੇ ਹੀ ਭੁੰਨਤਾ, ਤੇ ਜੇ ਵਿੱਚ ਕੋਈ ਇਹਦੇ ਕੀੜਾ ਕੂੜਾ ਲੱਗਿਆ ਹੋਇਆ ਉਹ ਵਿੱਚ ਹੀ ਭੁੰਨਿਆ ਜਾਣਾ, ਤੇ ਬੈਂਗਣ ਦੇ ਭੜਥੇ 'ਚ ਫਿਰ ਉਹ ਕੀੜੇ ਦਾ ਵੀ ਸਵਾਦ ਆਏਗਾ, ਉਹ ਫਿਰ ਨਾਨ ਵੈਜ ਬੈਂਗਣ ਦਾ bhartha ਬਣ ਜਾਏਗਾ। ਤੇ ਤਾਂ ਕਰਕੇ ਆਹ ਚੀਜ਼ਾਂ ਸਾਰੀਆਂ ਮਤਲਬ ਬੈਂਗਣ ਕੱਟ ਕੇ ਚਾਰ ਹਿੱਸਿਆਂ ਦੇ ਵਿੱਚ ਤੇ ਇਹਦੀ ਛਿੱਲੜ ਲਾਹ ਕੇ ਤੇ ਫਿਰ ਆਪਾਂ ਬੈਂਗਣ ਦਾ bhartha ਮਤਲਬ ਬਣਾਵਾਂਗੇ। ਤੇ ਹੋ ਸਕਦਾ ਇਹਦੇ ਟੇਸਟ ਦੇ ਵਿੱਚ ਵੀ ਐਂਡ ਦੇ ਵਿੱਚ ਕੋਈ ਫਰਕ ਵੇਖਣ ਨੂੰ ਮਿਲੇ। ਐਵੇਂ ਘਾਚਾ ਮਾਚਾ ਕਰਕੇ ਪਿਆਜ਼ ਕੱਟਣੇ ਨੇ ਤੇ ਵਿੱਚ ਧਨੀਆ ਤੇ ਟਮਾਟਰ, ਪਿਆਜ਼, ਇੱਦਾਂ ਇੱਦਾਂ ਇਹਦੀ ਸਲਾਈਸ ਜੇ ਕੱਟ ਕੇ ਮਤਲਬ ਐਵੇਂ ਕੱਟ ਲੈਣੇ ਆ, ਏਡੇ ਏਡੇ ਕੁ ਪੀਸ ਹੋਣ। ਇਹਨੂੰ ਕੀ ਭੁੰਨਾਂਗੇ ਬਾਅਦ ਚ ਫਿਰ?
ਨਾ, ਇਹਦੀ ਇੱਕ ਵਿਸਲ ਦਵਾ ਲਾਂਗੇ ਪਾਣੀ ਪਾ ਕੇ।
ਇਹਨੂੰ ਬਾਲਣਾ ਮਤਲਬ, ਠੀਕ ਹੈ।
ਹਾਂ।
ਇਹਨੂੰ ਬਈ ਬੈਂਗਣ ਨੂੰ ਭੁੰਨਣਾ ਨਹੀਂ ਹੈਗਾ, ਇਹਨੂੰ ਬਾਲ ਕੇ ਫਿਰ ਬਾਲ ਕੇ bhartha ਬਣੇਗਾ ਬੈਂਗਣ ਦਾ। ਛੋਟੇ ਛੋਟੇ ਪੀਸ ਕਰ ਲੈਣੇ ਨੇ, ਛੋਟੀਆਂ ਛੋਟੀਆਂ ਸਲਾਈਸਾਂ ਕੱਟ ਕੇ। ਉਸ ਤੋਂ ਬਾਅਦ ਆਹ ਪੈ ਜਾਏਗਾ ਧਨੀਆ, ਟਮਾਟਰ ਤੇ ਪਿਆਜ਼। ਉਹ ਸਾਡੀ ਕੜਾਹੀ ਛੋਟੀ ਜੀ, ਉਹ ਕੜਾਹੀ ਬਹੁਤ ਹਾਨੀਕਾਰਕ ਹੈ, ਪਰ ਅਸੀਂ ਤਾਂ ਵੀ ਬਣਾ ਰਹੇ ਹਾਂ। ਆਹ ਵੀ ਹਾਨੀਕਾਰਕ ਹੈ ਐਲੂਮੀਨੀਅਮ ਦਾ ਕੁੱਕਰ, ਪਰ ਤਾਂ ਵੀ ਅਸੀਂ ਬਣਾ ਰਹੇ ਹਾਂ। ਬਿਮਾਰੀਆਂ ਸਬਜ਼ੀ ਦੇ ਨਾਲ ਬਿਮਾਰੀਆਂ ਵੀ ਬਣਾਉਣ ਲੱਗੇ ਹਾਂ ਅਸੀਂ। ਇਹ ਸਾਡੀ ਸਿਹਤ ਨੂੰ ਫਿਰ ਖਰਾਬ ਕਰੇਗੀ ਬਾਅਦ ਚ।
ਕਾਲੀ ਕੜਾਈ ਕੱਢ ਲੈ।
ਚੱਲ ਬਾਲ ਦੇ ਗੈਸ ਗਰਮ ਕਰ ਲਾ ਉਹਨੂੰ ਪਾ ਕੇ।
ਉਹ ਛੋਟੀ ਕਾਲੀ ਕੜਾਈ ਕੱਢ ਲੈ ਜੱਸ।
ਇੱਕ ਚੀਜ਼ ਅਸੀਂ ਵਧੀਆ ਸ਼ੁੱਧ ਪਾਵਾਂਗੇ, ਉਹ ਹੋਏਗਾ ਸਰੋਂ ਦਾ ਤੇਲ। ਭਾਂਡੇ ਸਾਡੇ ਹਾਨੀਕਾਰਕ ਨੇ, ਪਰ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਫਿਰ ਅਸੀਂ ਸਰੋਂ ਦੇ ਤੇਲ ਦੇ ਵਿੱਚ ਇਹਨੂੰ ਲਾਵਾਂਗੇ ਤੜਕਾ, ਭੁੰਨਾਂਗੇ ਇਹਨੂੰ ਪਾਣੀ 'ਚ ਕਿ ਤੇਲ 'ਚ ਭੁੰਨਣਾ ਬੈਂਗਣ?
ਤੇਲ।
ਤੇਲ 'ਚ ਭੁੰਨਣਾ ਨਾ, ਤੇਲ 'ਚ ਬਾਲਣਾ, ਬਾਲਣਾ ਪਾਣੀ 'ਚ।
ਨਹੀਂ, ਫਰਾਈ ਨਹੀਂ, ਉਬਾਲਣਾ ਹੈ।
ਤੇ ਫਿਰ ਤੜਕਾ ਅਸੀਂ ਲਾਵਾਂਗੇ ਸਰੋਂ ਦੇ ਤੇਲ ਦੇ ਵਿੱਚ, ਹੈਲਦੀ, ਨਾ ਰਿਫਾਈਨਡ ਆਇਲ ਵਧੀਆ ਤੇ ਨਾ ਕੋਈ ਹੋਰ ਆਇਲ ਵਧੀਆ। ਸਰੋਂ ਦਾ ਤੇਲ ਜਾਂ ਦੇਸੀ ਘਿਓ ਦੇ ਵਿੱਚ ਲਾਓ ਤੜਕਾ।
ਸਫੋਲਾ ਵੀ ਵਧੀਆ।
ਸਫੋਲਾ ਬੇਕਾਰ ਹੁੰਦਾ, ਰਿਫਾਈਨਡ ਆਇਲ ਸਾਰੇ ਬੇਕਾਰ ਨੇ।
ਇੱਕ ਵਿਸਲ ਦਵਾ ਦਾਂਗੇ।
ਇਹ ਬੈਂਗਣ ਐਡੇ ਐਡੇ ਕਿਊਬਾਂ ਦੇ ਵਿੱਚ ਬੈਂਗਣ ਕੱਟ ਲਿਆ ਤੇ ਇਹਦੇ ਵਿੱਚ ਕਿੰਨਾ ਪਾਉਣਾ ਜੀ ਪਾਣੀ?
ਇੱਕ ਕੌਲੀ। ਇੱਕ ਕੌਲੀ।
ਇੱਕ ਕੌਲੀ ਪਾਣੀ ਪਾ ਕੇ ਤੇ ਕੁੱਕਰ ਦੀ ਇੱਕ ਸੀਟੀ ਮਰਵਾ ਲੈਣੀ ਹੈ ਤੇ ਉਸ ਤੋਂ ਬਾਅਦ ਬੈਂਗਣ ਉਬਲ ਜਾਏਗਾ ਤੇ ਫਿਰ ਇਹਦਾ ਅਗਲਾ ਪ੍ਰੋਸੈਸ ਨਾਲ ਦੀ ਨਾਲ ਅਸੀਂ ਕਰਾਂਗੇ ਸਟਾਰਟ। ਓਨਾ ਟਾਈਮ ਪਿਆਜ਼ ਕੱਟ ਲਓ, ਨਾਲ ਧਨੀਆ ਕੱਟ ਲਓ, ਜਿੰਨਾ ਟਾਈਮ ਸੀਟੀ ਵੱਜਦੀ ਹੈ, ਹਨਾ ਜੀ? ਤੇ ਉਹ ਤੜਕੇਦਾਨੀ ਦੂਜੀ ਕਰਿਓ ਜੀ, ਆਹ ਨਹੀਂ, ਦੂਜੀ ਜਿਹੜੀ ਉਦਣ ਆਪਾਂ ਵਰਤੀ ਸੀ ਤੜਕਾ ਲਾਉਣ ਨੂੰ, ਉਹਦੇ ਵਿੱਚ ਜਿਹੜੀ ਪਈ ਹੈ। ਆਹ ਵਾਲੀ ਤੜਕੇਦਾਨੀ ਦੇ ਵਿੱਚ ਅਸੀਂ ਤੜਕਾ ਲਾਉਂਦੇ ਹੁੰਦੇ। ਸਾਡੀ ਸਿਹਤ ਲਈ ਸਬਜ਼ੀਆਂ ਉਹੀ ਮਤਲਬ ਫਾਇਦੇਮੰਦ ਨੇ ਜਿਹੜੀਆਂ ਸਬਜ਼ੀਆਂ ਨੂੰ ਖਾਣ ਨੂੰ ਜੀ ਨਹੀਂ ਕਰਦਾ, ਜਿਵੇਂ ਕਿ ਕਹਿ ਦਈਏ ਟਿੰਡੇ, ਕਰੇਲੇ, ਕੱਦੂ, ਬੈਂਗਣ। ਇਹ ਸਬਜ਼ੀਆਂ ਹੀ ਸਾਨੂੰ ਮਤਲਬ ਫਾਇਦਾ ਪਹੁੰਚਾਉਂਦੀਆਂ ਨੇ ਸਾਡੇ ਸਰੀਰ ਨੂੰ, ਪਰ ਸਾਡੇ ਲੋਕ ਇਹਨਾਂ ਨੂੰ ਖੁਸ਼ ਹੋ ਕੇ ਨਹੀਂ ਖਾਂਦੇ। ਪਤਾ ਨਹੀਂ ਕੀ ਚੱਕਰ ਆ ਵੀ ਵੇਖਣ 'ਚ ਹੋਰ ਤਰ੍ਹਾਂ ਦੀਆਂ ਲੱਗਦੀਆਂ ਨੇ ਜਾਂ ਕੀ ਆ, ਪਰ ਟੇਸਟ ਜਦੋਂ ਬਣ ਜਾਂਦੀਆਂ ਨੇ ਟੇਸਟ ਵਧੀਆ ਹੁੰਦਾ। ਹਰੀਆਂ ਸਬਜ਼ੀਆਂ ਡਾਕਟਰ ਵੀ ਕਹਿੰਦੇ ਨੇ ਵੀ ਖਾਣੀਆਂ ਚਾਹੀਦੀਆਂ ਨੇ ਤੇ ਉਹਨਾਂ ਦਾ ਹੀ ਸਿਹਤ ਨੂੰ ਫਾਇਦਾ। ਆਓ ਸ਼ੁਰੂਆਤ ਕਰੀਏ ਪਿਆਜ਼ ਕੱਟਣ ਦੀ। 1.5 ਟਮਾਟਰ, ਧਨੀਆ ਤੇ 4 ਪਿਆਜ਼। ਬਰੀਕ ਬਰੀਕ ਇਦਾਂ ਕਰਕੇ ਪਿਆਜ਼ ਕੱਟ ਲੈਣੇ ਨੇ ਤੜਕੇ ਦੇ ਲਈ। ਇਹਦੇ ਵਿੱਚ ਤੜਕਾ ਲੱਗੇਗਾ। ਇਹਦੇ ਵਿੱਚ ਹੁਣ ਬੈਂਗਣ ਦੀ ਸੀਟੀ ਵੱਜਣ ਵਾਲੀ। ਪਿਆਜ਼ ਸਾਡੇ ਕੱਟੇ ਗਏ ਨੇ, 4 ਪਿਆਜ਼ ਕੱਟੇ ਗਏ ਆ ਬਰੀਕ ਬਰੀਕ। ਹੁਣ ਬਰੀਕ ਬਰੀਕ ਹੀ ਟਮਾਟਰ ਕੱਟੇ ਜਾਣਗੇ, ਧਨੀਆ ਵੀ ਬਰੀਕ ਬਰੀਕ ਕੱਟਿਆ ਜਾਏਗਾ ਤੇ ਅਸੀਂ ਹੁਣ ਇਹਨੂੰ ਅੱਗ ਲਾ ਕੇ ਇਹ ਤੇਲ ਨੂੰ ਲੱਗੇ ਆਂ ਗਰਮ ਕਰਨ, ਸਰੋਂ ਦਾ ਤੇਲ।
ਹਰੀਆਂ ਮਿਰਚਾਂ ਫੜਾ ਦੇ ਦੋ।
ਹਰੀਆਂ ਮਿਰਚਾਂ ਫੜਾ ਦਿਓ ਬਈ, ਦੋ ਚਾਰ ਹਰੀਆਂ ਮਿਰਚਾਂ। ਇਹ ਵੇਖੋ, ਆ ਤੁਹਾਡੇ ਸਾਹਮਣੇ ਧੂੰਆਂ ਨਿਕਲਣ ਲੱਗ ਗਿਆ ਤੇ ਸੀਟੀ ਵੱਜਣ ਵਾਲੀ ਹੈ। ਬੈਂਗਣ ਬਣ ਗਿਆ, ਬਣ ਗਿਆ ਹੀ ਸਮਝੋ, ਨਹੀਂ ਬਣ ਨਹੀਂ ਗਿਆ, ਉਬਲ ਗਿਆ ਸਮਝੋ।
ਇੱਕ ਕੜਛੀ ਤੇਲ ਦੀ।
ਇੱਕ ਕੜਛੀ ਸਰੋਂ ਦੇ ਤੇਲ ਦੀ ਤੜਕੇ ਦੇ ਲਈ। ਗੈਸ ਚਾਲੂ ਹੈ ਤੇ ਇਹਨੇ ਗਰਮ ਸੜ ਜਾਣਾ ਤੇ ਫਿਰ ਵਿੱਚ ਆਪਾਂ ਤੜਕਾ ਇਹਦੇ ਵਿੱਚ ਭੁੰਨ ਲਾਂਗੇ। ਤੇਲ ਤੜਕੇ ਲਈ ਸੜ ਗਿਆ। ਆਹ ਸਮਾਨ ਇਹਦੇ ਵਿੱਚ ਤੜਕੇ ਦੇ ਵਿੱਚ ਪਾਵਾਂਗੇ। ਆਹ ਤੜਕੇ ਦਾ ਸਮਾਨ ਸੜ ਗਿਆ। ਇਹ 'ਚ ਜੀਰਾ ਜੂਰਾ ਨਹੀਂ ਪਾਉਣਾ ਕੋਈ? ਪਾਉਣਾ? ਤੇ ਉਹਦੇ ਪਿਆਜ਼ਾਂ ਦਾ ਪਹਿਲਾਂ ਨਹੀਂ ਸੀ ਪਾਉਣਾ?
ਪਾਤਾ।
ਪਾਤਾ। ਚੱਲ ਇਹਦੇ ਵਿੱਚ ਕੜਛੀ ਮਾਰ ਦੇ ਫਿਰ। ਜਦੋਂ ਬਰਾਊਨ ਬਰਾਊਨ ਹੋ ਜਾਣਗੇ ਦੇਗੀ ਮਿਰਚ ਉਦੋਂ ਪਾਵਾਂਗੇ। ਇੱਧਰ ਤੜਕਾ ਭੁੱਜ ਗਿਆ ਤੇ ਇੱਧਰ ਬੈਂਗਣ ਉਬਲ ਗਿਆ। ਇਹਦਾ ਕੱਢ ਕੇ ਸਾਰੀ। ਆਹ ਸੀਗਾ ਬੈਂਗਣ ਜਿਹੜਾ ਆਪਾਂ ਉਬਾਲਿਆ, ਜੇ ਇਹਨੂੰ ਉਵੇਂ ਆਪਾਂ ਭੁੱਜਦੇ ਤੇ ਇਹਨੇ ਬਲੈਕ ਕਲਰ ਦਾ ਹੋਣਾ ਸੀ, ਪਰ ਹੁਣ ਇਹਨੂੰ ਉਬਾਲਿਆ ਗਿਆ ਪਾਣੀ ਦੇ ਵਿੱਚ ਤੇ ਇਹਦਾ ਵੇਖੋ ਕਿੰਨਾ ਸੋਹਣਾ ਕਲਰ ਆਇਆ ਆ, ਗ੍ਰੀਨ ਗ੍ਰੀਨ ਜਿਹਾ ਆਇਆ ਤੇ ਵਿੱਚ ਹੀ ਇਹਦੇ ਆਹ ਵਾਲੇ ਬੀਜ ਨੇ। ਇਹ ਉਬਲ ਗਿਆ ਤੇ ਹੁਣ ਇਹਨੂੰ ਆਪਾਂ ਇਹਦਾ ਹੀ ਆਪਾਂ ਇਹਨੂੰ ਭੜਥੇ ਦੇ ਵਿੱਚ ਚੇਂਜ ਕਰ ਦਾਂਗੇ ਇਹਨੂੰ। ਪਾਣੀ ਕੱਢ ਲੈਣਾ ਤੇ ਕੱਲਾ ਬੈਂਗਣ ਫਿਰ ਰਹਿ ਜਾਏਗਾ।
ਇਹ ਤੇ ਪੇਠਾ ਜਿਹਾ ਨਹੀਂ ਲੱਗਦਾ ਜਿਵੇਂ ਪੇਠਾ ਜਿਹਾ ਆਪਾਂ ਖਾਂਦੇ ਹੁੰਦੇ ਆ।
ਨਹੀਂ, ਗਲ ਗਿਆ ਨਾ ਉਸ ਤਰ੍ਹਾਂ ਉਹਦੇ ਵਿੱਚ ਭੁੱਜ ਕੇ ਗਲਣਾ ਸੀ, ਹੁਣ ਏਦਾਂ ਗਲ ਗਿਆ।
ਪਾ ਦੇ ਹਲਦੀ, ਪਾ ਦੇ ਹੁਣ ਹਲਦੀ। ਹਲਦੀ ਵੀ। ਆਹ ਸਾਡਾ ਕੱਦੂ ਜਿਵੇਂ ਅਸੀਂ ਪੁਣਿਆ ਸੀ ਉਵੇਂ ਪੁਣ ਕੇ ਤਿਆਰ ਹੋ ਗਿਆ। ਪਾਣੀ ਇਹਦੇ ਥੱਲੋਂ ਨੁਚੜੀ ਜਾਂਦਾ। ਬੈਂਗਣ, ਸੌਰੀ। ਧਨੀਏ ਨੂੰ ਵੀ ਬੰਦਾ ਜੇ ਵਿੱਚ ਹੀ ਭੁੰਨ ਲਏ ਤੇ ਚੰਗਾ ਰਹਿੰਦਾ, ਬਾਅਦ ਚ ਭੁੱਲ ਜਾਂਦਾ ਬੰਦਾ ਵੀ ਧਨੀਆ ਵੀ ਪਾਉਣਾ ਸਬਜ਼ੀ 'ਚ। ਥੋੜਾ ਜਿਹਾ ਰੱਖ ਲੈਣਾ ਸੀ ਆਪਾਂ, ਬਾਅਦ ਚ ਪਾ ਦਿੰਦੇ ਸਬਜ਼ੀ ਦੇ ਉੱਪਰ। ਕੋਈ ਨਹੀਂ, ਚੱਲ। ਛੋਟੇ ਹੁੰਦੇ ਨਾ ਫੋਟੋਆਂ 'ਚ ਵੇਂਹਦੇ ਹੁੰਦੇ ਸੀ ਵੀ ਜਦੋਂ ਸਬਜ਼ੀ ਐਂ ਬਣਦੀ ਸੀ ਨਾ, ਧਨੀਆ ਧੁਨੀਆ ਪਾਇਆ ਹੁੰਦਾ ਸੀ ਫੋਟੋਆਂ 'ਚ ਸਬਜ਼ੀ ਦੇ ਉੱਤੇ, ਤੇ ਐਂ ਲੱਗਦਾ ਸੀ ਮੂੰਹ 'ਚੋਂ ਪਾਣੀ ਆ ਜਾਂਦਾ ਸੀ ਵੀ ਪਤਾ ਨਹੀਂ ਕਿੱਡੀ ਕੁ ਵਧੀਆ ਚੀਜ਼ ਬਣਾਉਣ ਲੱਗੇ ਆ। ਪਰ ਇਹ ਨਹੀਂ ਸੀ ਪਤਾ ਵੀ ਇੱਕ ਦਿਨ ਅਸੀਂ ਵੀ ਵੀਡੀਓ ਬਣਾਵਾਂਗੇ ਘਰ 'ਚ ਬਣਾਉਣ ਦੀਆਂ ਸਬਜ਼ੀਆਂ ਦੀ। ਵੇਖ ਲਓ, ਸਮਾਂ ਆ ਜਾਂਦਾ ਬੰਦੇ ਦਾ। ਚਲੋ ਸ਼ੁਕਰ ਹੀ ਹੈ ਰੱਬ ਦਾ, ਨਿੱਤ ਨਵੀਂ ਡਿਸ਼ ਬਣਾਉਣੀ ਸਿੱਖ ਰਹੇ ਆ। ਕੱਦੂ ਪਿਆ ਸਾਈਡ ਤੇ ਆਪਾਂ ਨੂੰ ਉਡੀਕ ਰਿਹਾ ਵੀ ਕਦੋਂ ਮੈਨੂੰ ਤੜਕੇ ਦੇ ਵਿੱਚ ਪਾਉਣਗੇ, ਪਰ ਇਹਨੂੰ ਇਹ ਨਹੀਂ ਪਤਾ ਵੀ ਜਿੰਨਾ ਟਾਈਮ ਤੇਰਾ ਪਾਣੀ ਨਹੀਂ ਨਿਕਲਦਾ ਓਨਾ ਟਾਈਮ ਨਹੀਂ ਤੈਨੂੰ ਪਾਉਂਦੇ ਹੈਗੇ। ਵਿਚਾਰਾ ਤਰਸ ਰਿਹਾ ਵੀ ਕਦੋਂ ਮੈਂ ਜਾ ਕੇ ਤੜਕੇ ਦੇ ਵਿੱਚ ਰਲਾਂਗਾ ਤੇ ਮੈਨੂੰ ਫਿਰ ਭੜਥੇ ਦਾ ਨਾਮ ਦਿੱਤਾ ਜਾਏਗਾ। ਹਾਲੇ ਬੈਂਗਣ ਹੀ ਵੱਜ ਰਿਹਾ ਏ, ਉਬਲਿਆ ਹੋਇਆ ਬੈਂਗਣ ਵੱਜ ਰਿਹਾ। ਤੜਕਾ ਵੀ ਜਦੋਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਭੁੱਜਿਆ ਜਾਏਗਾ ਫਿਰ ਪਾਉਣ ਦਾ ਫਾਇਦਾ, ਨਹੀਂ ਤੇ ਕੱਚਾ ਬੈਂਗਣ ਵੀ ਰਹਿ ਜਾਏਗਾ ਤੇ ਕੱਚਾ ਤੜਕਾ ਵੀ ਰਹਿ ਜਾਏਗਾ। ਬਸ 2 ਮਿੰਟ ਦੀ ਖੇਡ ਆ, ਆਪਾਂ 2 ਮਿੰਟ ਦੇ ਵਿੱਚ ਵਿੱਚ ਇਹਨਾਂ ਦੋਵਾਂ ਦੀਆਂ ਜੱਫੀਆਂ ਪਵਾ ਦੇਣੀਆਂ ਨੇ ਤੜਕੇ ਦੇ ਵਿੱਚ। ਲਓ ਜੀ, ਤੜਕੇ ਦੀ ਸ਼ਕਲ ਦੱਸਦੀ ਪਈ ਹੈ ਕਿ ਤੜਕਾ ਸੜ ਚੁੱਕਿਆ ਹੈ ਤੇ ਤੜਕਾ ਆਪ ਦੱਸ ਰਿਹਾ ਵੀ ਮੈਂ ਥੱਲੇ ਲੱਗ ਚੁੱਕਿਆ। ਤੇ ਹੁਣ ਬੈਂਗਣ ਵਿੱਚ ਪਾਉਣ ਦਾ ਆ ਗਿਆ ਸਮਾਂ, ਪਰ ਥੋੜੀ 2-3 ਸਕਿੰਟਾਂ ਦੀ ਹਾਲੇ ਦੇਰੀ ਹੈ ਕਿਉਂਕਿ ਇਹਨੇ ਤੇਲ ਨਹੀਂ ਛੱਡਿਆ ਤੇ ਅਫੀਸ਼ੀਅਲੀ ਕਨਫਰਮ ਨਹੀਂ ਹੋਇਆ ਵੀ ਤੜਕਾ ਭੁੱਜ ਚੁੱਕਿਆ। ਲਓ ਜੀ, ਉਬਲਿਆ ਹੋਇਆ ਬੈਂਗਣ ਪਾਤਾ ਸੀ ਵਿੱਚ ਤੇ ਇਹਨੂੰ ਹੁਣ ਗੁੱਛੂ ਮੁੱਛੂ ਕਰਕੇ ਘਾਜਾ ਮਾਜਾ ਕਰਕੇ ਇਹਦਾ ਬਣਾ ਦਾਂਗੇ bhartha। ਤੇ ਫਿਰ ਐਂਡ ਦੇ ਵਿੱਚ ਜਦੋਂ ਇਹ ਪੂਰਾ ਰੈਡੀ ਹੋ ਗਿਆ ਫਿਰ ਤੁਹਾਨੂੰ ਵਿਖਾਵਾਂਗੇ ਵੀ ਇਹਦੀ ਸ਼ਕਲ ਕਿਵੇਂ ਦੀ ਹੈ। ਫਿਲਹਾਲ ਤਾਂ ਸ਼ਕਲ ਤੁਸੀਂ ਐਵੇਂ ਦੀ ਦੇਖ ਲਓ, ਐਵੇਂ ਦੀ ਹੈ, ਕੱਚਾ ਇਹ ਤੜਕਾ ਹੈ। ਇਹਨੂੰ ਹੁਣ ਮਿਕਸ ਕਰਾਂਗੇ ਐਂ ਕਰਕੇ ਤੇ ਫਿਰ ਇਹਦਾ ਕਚੁੰਬਰ ਨਿਕਲ ਜਾਏਗਾ ਤੇ ਕਚੁੰਬਰ ਦਾ ਨਾਮ ਹੋ ਜਾਏਗਾ bhartha। ਘੁਮਾ ਦੇ, ਘੁਮਾ ਦੇ ਚੰਗੀ ਤਰ੍ਹਾਂ ਥੱਲੇ। Very good, very good. ਥੱਲੇ ਵਾਲਾ ਨਾ ਕਰੀਜ, ਉਹ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ, ਉਹਦੇ ਨਾਲ ਲੱਥ ਜਾਏਗਾ, ਨਹੀਂ ਤੇ ਫਿਰ ਕਾਲਾ ਕਾਲਾ ਜਿਹਾ ਸਬਜ਼ੀ ਦਾ ਉਹ ਹੋ ਜਾਣਾ। ਇਹਨੂੰ ਉਹ ਕਰਦੇ ਜਿਵੇਂ ਕਹਿੰਦੇ ਨਹੀਂ ਹੈਗੇ ਆਪਾਂ ਆਲੂ ਮੈਸ਼ ਕਰਨੇ, ਮੈਸ਼ ਜਿਹਾ ਕਰਦੇ।
ਲਓ ਜੀ, ਕਰੋ ਦਰਸ਼ਨ bhartha ਸਾਹਿਬ ਦੇ, ਜਿਹੜਾ ਕਿ ਸਾਡੇ ਕਰ ਕਮਲਾਂ ਦੇ ਨਾਲ ਮੰਮੀ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਤੇ ਅਸੀਂ ਉਸਾਰੀ ਕਰਤੀ। Bhartha ਬਣ ਕੇ ਤਿਆਰ ਹੋਣ ਵਾਲਾ। ਇਹਨੂੰ ਲੱਗਣਗੇ ਹੋਰ ਸਿਰਫ 5-10 ਮਿੰਟ ਲੱਗਣਗੇ। 5-10 ਮਿੰਟ ਦੇ ਵਿੱਚ ਪੂਰਾ ਤਿਆਰ ਹੋ ਜਾਏਗਾ। ਫਿਰ ਉਸ ਤੋਂ ਬਾਅਦ ਰੋਟੀਆਂ ਦੀ ਕਾਰੀਗਰੀ ਸਟਾਰਟ ਹੋਏਗੀ, ਰੋਟੀਆਂ ਬਣਾਵਾਂਗੇ ਤੇ ਫਿਰ ਉਹ ਰੋਟੀਆਂ ਨਾਲ ਖਾਵਾਂਗੇ। ਇਹ ਉਹ ਸਬਜ਼ੀਆਂ ਨੇ ਜਿਨ੍ਹਾਂ ਨੂੰ ਲੋਕ ਜ਼ਿਆਦਾਤਰ ਪਸੰਦ ਨਹੀਂ ਕਰਦੇ, ਤੇ ਜਿਹੜੇ ਪਸੰਦ ਕਰਦੇ ਨੇ ਉਹ ਬਹੁਤ ਚੁਣਵੇਂ ਜਿਹੇ ਲੋਕ ਨੇ ਜਿਹੜੇ ਹੋ ਗਏ ਟਿੰਡਿਆਂ ਨੂੰ ਪਸੰਦ ਕਰਦੇ ਨੇ, ਭੜਥੇ ਨੂੰ ਪਸੰਦ ਕਰਦੇ ਨੇ, ਭਿੰਡੀਆਂ ਨੂੰ ਪਸੰਦ ਕਰਦੇ ਨੇ, ਚੱਪਣ ਕੱਦੂ ਨੂੰ ਪਸੰਦ ਕਰਦੇ ਨੇ, ਘੀਏ ਨੂੰ ਪਸੰਦ ਕਰਦੇ ਨੇ। ਗਰਮੀਆਂ ਦੀਆਂ ਸੁਗਾਤਾਂ ਨੇ ਆ, ਗਰਮੀਆਂ ਦਾ ਤੋਹਫਾ ਕੁਦਰਤ ਨੇ ਦਿੱਤਾ ਹੈ। ਗਰਮੀਆਂ 'ਚ ਇਹ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ, ਤਾਂ ਸਾਡਾ ਸਰੀਰ ਸੈੱਟ ਰਹੇਗਾ। ਗਰਮੀਆਂ ਦੇ ਵਿੱਚ ਜੇ ਆਪਾਂ ਜ਼ਿਆਦਾ ਗਰਮ ਸਬਜ਼ੀਆਂ ਖਾਵਾਂਗੇ ਤੇ ਫਿਰ ਆਪਣਾ ਨੁਕਸਾਨ ਹੋਣਾ ਤੈਅ ਹੈ। ਬਿਨਾਂ ਭੁੰਨ ਕੇ ਜਿਹੜਾ ਬੈਂਗਣ ਅਸੀਂ ਬਣਾਇਆ ਸੀ, ਉਬਾਲ ਕੇ ਬੈਂਗਣ ਦਾ bhartha ਬਣਾਇਆ ਸੀ, ਉਹ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਆਓ ਤੁਹਾਨੂੰ ਕਰਵਾਈਏ ਦਰਸ਼ਨ ਤੇ ਤੁਸੀਂ ਵੀ ਰੰਗ ਰੂਪ ਵੇਖੋ ਸਬਜ਼ੀ ਦਾ, ਤੇ ਉਸ ਤੋਂ ਬਾਅਦ ਅਸੀਂ ਰੋਟੀਆਂ ਦੇ ਨਾਲ ਖਾ ਕੇ ਤੁਹਾਨੂੰ ਦੱਸਾਂਗੇ ਵੀ ਟੇਸਟ ਕਿਵੇਂ ਦਾ ਬਣਿਆ। ਆਹ ਸਬਜ਼ੀ ਦਾ ਰੰਗ ਰੂਪ ਹੈ ਜੀ, ਐਵੇਂ ਦਾ ਆਉਂਦਾ। ਤੇ ਜਿਵੇਂ ਆਪਾਂ ਦੂਜਾ bhartha ਬਣਾਉਂਦੇ ਆ, ਉਹਦਾ ਵੀ ਸੇਮ ਐਵੇਂ ਦਾ ਹੀ ਰੰਗ ਰੂਪ ਹੁੰਦਾ, ਪਰ ਉਹਦੇ ਵਿੱਚ ਇੱਕ ਸਮੋਕੀ ਜਿਹਾ ਫਲੇਵਰ ਹੁੰਦਾ, ਜਦੋਂ ਆਪਾਂ ਜਿਹੜਾ ਧੂਏਂ ਦਾ ਫਲੇਵਰ ਉਹਦੇ ਵਿੱਚ ਵੜ ਜਾਂਦਾ। ਪਰ ਇਹਦੇ ਨਾਲ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣਾਉਣ ਦਾ, ਬੈਂਗਣ ਦਾ bhartha ਬਣਾਉਣ ਦਾ ਇਹੀ ਤਰੀਕਾ ਵੀ ਉਹਨੂੰ ਕੱਟ ਵੱਢ ਕਰਕੇ ਚੰਗੀ ਤਰ੍ਹਾਂ ਛਿੱਲੜ ਲਾਹ ਕੇ ਬਣਾਓ ਤੇ ਵਿੱਚ ਜੇ ਕੋਈ ਕੀੜਾ ਕੂੜਾ ਹੋਏਗਾ ਉਹਦੇ ਤੋਂ ਬੰਦਾ ਬਚ ਸਕਦਾ। ਤੇ ਟੇਸਟ ਦੋਵਾਂ ਸਬਜ਼ੀਆਂ ਦਾ ਸੇਮ ਹੁੰਦਾ, ਬਸ ਉਹ ਦੂਜੀ 'ਚ ਜਿਹੜਾ ਭੁੰਨ ਕੇ ਬਣਾਇਆ ਹੁੰਦਾ ਉਹ 'ਚ ਸਮੋਕੀ ਫਲੇਵਰ ਜਿਹਾ ਹੁੰਦਾ। ਧੰਨਵਾਦ। ਹੋਰ ਨਵੀਆਂ ਵੀਡੀਓਜ਼ ਜਿਹੜੀਆਂ ਅਸੀਂ ਬਣਾਵਾਂਗੇ, ਮਤਲਬ kitchen ਦੇ ਰਿਲੇਟਡ, ਰੈਸਪੀਜ਼ ਦੇ ਰਿਲੇਟਡ, ਉਹਨੂੰ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਵੀ ਕਰ ਸਕਦੇ ਹੋ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਸਾਰੀ ਵੀਡੀਓ ਵੇਖਣ ਦੇ ਲਈ, ਤੇ ਮਿਲਾਂਗੇ ਫੇਰ ਤੁਹਾਨੂੰ ਛੇਤੀ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।